ਸਰਬ ਕਿਆ ਨਾਹੀ ਘਰ ਤੇਰਾ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਜਿਨ ਭੁਖਾ ਸਭ ਗਵਾਈਆਂ, ਕਰ ਸਾਂਤ ਸੁਖ ਮਨ ਆਏ ਵਸਿਆ। ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰੂ ਆਪੇ ਜਿਸ ਦੀਆਂ ਵਡਿਆਈਆਂ। ਕਹੇ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਘਰ ਸੁਭਾਗਾ, ਘਰ ਸੁਭਾਗੇ ਸ਼ਬਦ ਵਾਜੇ। ਕਲਾ ਜਿਤ ਕਰ ਧਾਰੀਆ, ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ, ਧੁਰ ਕਰਮ ਪਾਇਆ ਤੁਧ ਜਨ ਕਉ ਸਮਾਨ ਹਰ ਕੈ ਲਾਗੇ। ਕਹੇ ਨਾਨਕ ਤੈ ਸਭ ਹੋਆ, ਤਿਤ ਘਰ ਅਨਹਦ ਵਾਜੇ। ਪਾਰ ਬ੍ਰਹਮ ਪ੍ਰਭ ਪਾਰ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਾਰ ਪੂਰੇ ਗੁਣਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਪੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਾਰ ਪੂਰੇ ਗੁਣਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਪੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰੂ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿਕ੍ਰਿਸ਼ਨ ਧਿਆਈਐ ਜੋ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧ ਆਵੈ ਧਾਇ, ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਥਾਈ ਹੋਈ ਸਹਾਇ। ਦਸਾਂ ਹੀ ਪਾਤਸ਼ਾਹੀਆਂ ਦੀ ਪਰਮਾਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ। ਵਾਹਿਗੁਰੂ। ਵਾਹਿਗੁਰੂ। ਆਪ ਜੀ ਦੇ ਚਾਰ ਸਾਹਿਬਜ਼ਾਦੇ, ਪੰਜ ਪਿਆਰੇ, 40 ਮੁਕਤੇ, ਸਮੂਹ ਹਠੀਆਂ ਤਪੀਆਂ ਜਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ ਦੇ ਕੇ ਐਨ ਡਿਠ ਕੀਤਾ, ਤੇਰੀ ਭਾਣੇ ਨੂੰ ਮਿੱਠਾ ਕਰਕੇ ਮੰਨਿਆ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਕੇ ਸਵਾਸ ਸਵਾਸਾ ਸੰਗ ਨਿਭਾਈ। ਤਿਨ੍ਹਾਂ ਪੁਰਾਤਨ ਦੇ ਵਰਤਮਾਨ ਸਰਬੱਤ ਸ਼ਹੀਦਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਸਾਹਿਬ ਬੋਲੋ।
ਗੱਜ ਕੇ ਬੋਲੋ। ਵਾਹਿਗੁਰੂ। ਗੱਜ ਕੇ ਬੋਲੋ ਜੀ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦੇ ਧਿਆਨ ਦਾ ਧਿਆਨ ਕਰਕੇ ਖਾਲਸਾ ਸਾਹਿਬ ਬੋਲੋ। ਵਾਹਿਗੁਰੂ। ਵਾਹਿਗੁਰੂ। ਪ੍ਰਥਮ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੀ ਅਰਦਾਸ। ਵਾਹਿਗੁਰੂ, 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 ਵਾਹਿਗੁਰੂ।
ਦੁਬਾਰੇ ਲਾਈਵ ਕਰਨਾ।
ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਾ ਰਿਆਇਤ, ਦੇਗ ਤੇਗ ਫਤਿਹ ਬਿਰਦ ਕੀ ਪੈਜ।
ਸਮਾਪਤ।
ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੋ ਬੋਲ ਬਾਲੇ। ਬੋਲੋ ਜੀ। ਵਾਹਿਗੁਰੂ। ਵਾਹਿਗੁਰੂ। ਬਖਸ਼ੋ ਗੁਰਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ।
ਧਰਮ ਕਾ ਜੈਕਾਰ ਖਾਲਸਾ ਸਾਹਿਬ ਬੋਲੋ ਜੀ। ਵਾਹਿਗੁਰੂ। ਵਾਹਿਗੁਰੂ। ਵਰਤੋ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹਾ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਖਾਲਸਾ ਸਾਹਿਬ ਬੋਲੋ ਜੀ। ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੱਤ ਦੇ ਰਾਖਿਆ ਵਾਹਿਗੁਰੂ। ਹੇ ਅਕਾਲ ਪੁਰਖ ਅੰਤਰਜਾਮੀ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਾ ਗੁਰਧਾਮਾਂ ਜਿਨ੍ਹਾਂ ਕੋਲੋਂ ਪੰਥ ਨੂੰ ਵਿਛੋੜਿਆ ਗਿਆ, ਤਿਨ੍ਹਾਂ ਖੁੱਲ੍ਹੇ ਦਰਸ਼ਨ ਦੀਦਾਰ ਸੇਵਾ ਸੰਭਾਲ ਕਰਨ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ ਜੀ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਦਸਾਂ ਹੀ ਪਾਤਸ਼ਾਹੀਆਂ ਦੀ ਪਰਮਾਤਮਾ ਜੋਤ, ਗੁਰ ਕਾ ਗੱਦੀ ਤੇ ਸਿਪਾਹੀ ਮਨ ਸੋਵਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਗਰੀਬ ਨਿਵਾਜ। ਸਮੂਹ ਸੰਗਤਾਂ ਦੇ ਵੱਲੋਂ ਇਹ ਮੋਰਚੇ ਦੇ ਲਈ ਸਤਿਗੁਰੂ ਗਰੀਬ ਨਿਵਾਜ ਜੀ, ਆਪ ਜੀ ਦੇ ਚਰਨ ਕਮਲਾਂ ਪਾਸ ਹਾਜ਼ਰੀ ਦੀ ਬੇਨਤੀ ਹੈ। ਆਪ ਜੀ ਦੇ ਮਹਾਂਵਾਕਾਂ ਅਨੁਸਾਰ ਸੂਰਾ ਸੋ ਪਹਿਚਾਨੀਐ ਜੋ ਮਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂੰ ਨਾ ਛਾਡੈ ਖੇਤ ਦੇ ਮਹਾਂਵਾਕਾਂ ਅਨੁਸਾਰ ਜ਼ਾਲਮ ਦਿੱਲੀ ਸਰਕਾਰ ਨੂੰ ਗਰੀਬ ਨਵਾਜ ਜੀ ਆਪ ਜੀ ਨੇ ਕਿਰਪਾ ਕਰਨੀ, ਮਾਤ ਪਾਉਣੀ ਗਰੀਬ ਨਵਾਜ, ਯੁੱਧ ਮੋਰਚੇ ਦੀ ਜਿੱਤ ਹਾਸਲ ਦੀ ਪ੍ਰਾਪਤੀ ਦੀ ਅਰਦਾਸ ਹੈ। ਆਪ ਜੀ ਨੇ ਗਰੀਬ ਨਵਾਜ ਕਿਰਪਾ ਕਰਨੀ, ਔਖੀ ਘੜੀ ਨਾ ਦੇਖਣ ਦੇਣੀ, ਆਪਣਾ ਬਿਰਦ ਸੰਭਾਲੇ, ਆਪੇ ਰਾਖੇ ਆਪਣੇ ਕੋ। ਸਾਸ ਸਾਸ ਪ੍ਰਤਿਪਾਲੇ, ਪ੍ਰਭ ਸੋ ਲਾਗ ਰਹਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਭਰਮ ਹਮਾਰਾ ਮੀਤ। ਰਹਾਉ। ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ, ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਕਾਤੀ ਕਾਤੀ ਮਾਰੋ ਭੁੱਖ ਲਗੇ ਨ ਭਾਈ। ਸਤਿਗੁਰ ਪੂਰਾ ਭੇਟਿਆ ਜਿਨ ਬੰਤ ਬਣਾਈ, RAM ਨਾਮ ਔਖਦ ਦੀਐ ਏਕਾ ਲਿਵ ਲਾਈ। ਰਹਾਉ। ਰਾਖ ਲੀਜੈ ਰਖਣਹਾਰ, ਸਭ ਵਿਆਧ ਮਿਟਾਈ, ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਦੇ ਸਤਿਗੁਰੂ ਗਰੀਬ ਨਵਾਜ ਜੀ ਮਹਾਂਵਾਕਾਂ ਅਨੁਸਾਰ ਆਪ ਜੀ ਨੇ ਸੰਗਤਾਂ ਦੇ ਗਰੀਬ ਨਵਾਜ ਸਾਰੇ ਹੀ ਸਮੁੱਚੇ ਕੌਮ ਦੇ ਅੰਗ ਸੰਗ ਸਹਾਈ ਹੋ ਕੇ
ਲੋਕਾਂ ਤੇ ਵੀ
ਜ਼ਾਲਮ ਸਰਕਾਰ ਨੂੰ ਮਾਤ ਦੇਣੀ ਬਾਤਸ਼ਾਹ।
ਬਾਅਦ ਚ ਦੇਖ ਲਊਂਗਾ, ਹੈ ਨਹੀਂ ਹੈ।
ਪੂਰਾ ਪਹਿਰੇ ਲਾਉਣੇ ਸੰਗਤਾਂ ਦੇ ਨਾਲ। ਸੋ ਇਸ ਵੇਲੇ ਰਵਾਨਗੀ ਦੀ ਅਰਦਾਸ ਹੈ, ਗਰੀਬ ਨਵਾਜ ਦਿੱਲੀ ਨੂੰ ਚਾਲੇ ਪਾਉਣੇ, ਕੂਚ ਕਰਨਾ। ਆਪ ਆਗਿਆ ਬਖਸ਼ੋ, ਕਿਰਪਾ ਕਰਨੀ, ਮਿਹਰ ਭਰਿਆ ਸਿਰ ਹੱਥ ਰੱਖਿਓ। ਦੁਕਾਲੰ ਪ੍ਰਣਾਸੇ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗ ਦੇ ਅੰਗ ਸੰਗ ਸਹਾਈ ਹੋ ਕੇ ਪਾਤਸ਼ਾਹ ਫਤਿਹ ਕਰਾਉਣੀ। ਬਖਸ਼ੋ ਆਗਿਆ ਸੇਈ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ
ਸੋ ਨਿਹਾਲ।
ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਚੰਨੀ ਦਾ ਭੇਜਿਆ ਚੰਨੀ।
ਚੰਨੀ ਨੂੰ ਮੈਂ ਇਨਵਾਈਟ ਕਰਿਆ ਸੀ ਨਾ।
ਕਿਸਾਨ ਯੂਨੀਅਨ ਏਕਤਾ ਜਿੰਦਾਬਾਦ।
ਜਿੰਦਾਬਾਦ।
ਜੋ ਵੀ ਸੰਗਤ ਪਿੰਡ ਮੂਨਕ ਡਕੌਂਦਾ ਨਾਲ ਚੱਲ ਰਹੀ ਆ, ਜੋ ਵੀ ਇਹਨਾਂ ਦੀ ਖੇਤੀਬਾੜੀ ਦਾ ਖਰਚਾ ਹੈਗਾ, ਜੋ ਰੇਹ ਪਾਉਣ ਵਾਲਾ, ਜੋ ਇਹਨਾਂ ਦਾ ਪਾਣੀ ਧਾਣੀ ਲਾਉਣ ਵਾਲਾ ਹੈਗਾ, ਜਿਹੜੀ ਅਸੀਂ ਇੱਥੇ ਰਹਿਵਾਂਗੇ,
ਉਹ ਅਸੀਂ ਸਾਂਭਾਂਗੇ।
ਦੇਖ ਰੇਖ ਅਸੀਂ ਕਰਨੀ ਆ।
ਦੇਖ ਰੇਖ ਇਹਨਾਂ ਦੀ ਸਾਰੀ ਕਰਾਂਗੇ। ਜਿੰਨੀ ਵੀ ਸੰਗਤ 30 ਬੰਦੇ ਜਾ ਰਹੇ ਆ, ਅਸੀਂ 30 ਬੰਦਿਆਂ ਦੀ ਖੇਤ ਦੇਖ ਦੀ ਸਾਰੀ ਜ਼ਿੰਮੇਵਾਰੀ ਸਾਡੀ ਆ।
ਖੇਤ ਦੀ ਜ਼ਿੰਮੇਵਾਰੀ ਸਾਡੀ ਆ।
ਰੇਹ ਵੀ ਪਾਵਾਂਗੇ, ਪਾਣੀ ਵੀ
ਰੇਹ ਪਾਣੀ ਦੀ
ਹਾਂ, ਸਪਰੇਹਾਂ ਵੀ ਕਰਾਂਗੇ।
ਲਾਵਾਂਗੇ, ਸਪਰੇਹਾਂ ਵੀ ਕਰਾਂਗੇ, ਸਾਰਾ ਕੰਮ ਅਸੀਂ ਉਹਨਾਂ ਦਾ ਮਗਰ ਸਾਂਭਾਂਗੇ। ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਜਿਹੜੇ ਮਗਰ ਬੰਦੇ ਰਹਿ ਗਏ, ਜਿਹੜੇ ਬੰਦੇ ਮਗਰ ਰਹਿ ਗਏ
ਸਾਡੀ ਮਜਬੂਰੀ ਹੱਥ ਜਾਇਆ ਨਹੀਂ ਜਾਂਦਾ।
ਸਾਡੀਆਂ
ਉਹ ਸਾਡਾ ਮਗਰ ਰਾਸ਼ਨ ਪਾਣੀ ਪਹੁੰਚਾਉਣਗੇ ਜੇ ਸਾਨੂੰ ਵੱਧ ਟਾਈਮ ਲੱਗਦਾਗਾ, ਪਰ ਅਸੀਂ ਵਾਪਸ ਨਹੀਂ ਮੁੜਦੇ। ਵਾਰੀ ਮੁਤਾਬਕ ਸਾਰੇ ਬੰਦੇ ਮਗਰ ਤਿਆਰ ਖੜੇ ਨੇ ਆਉਣ ਨੂੰ। ਕਿਸੇ ਦਾ ਕੰਮ ਨਹੀਂ ਪਿੱਛੇ ਖਰਾਬ ਹੋਣ ਦੇਵਾਂਗੇ। ਅਸੀਂ ਨਾਲ ਆ, ਸਾਡੇ ਸਾਰੇ ਨਾਲ ਬੰਦੇ ਮਗਰ ਸਾਥ ਦੇਣਗੇ ਜੀ। ਧੰਨਵਾਦ।
ਤੁਹਾਡਾ ਕਿੰਨੇ ਦਿਨ ਦਾ ਪ੍ਰੋਗਰਾਮ ਆ ਜੀ ਇਹ?
ਇਹ ਅਸੀਂ ਤਾਂ ਮਿੱਥ ਕੇ 6 ਮਹੀਨਿਆਂ ਦਾ ਤੁਰਿਆ ਜੀ, ਅਣਮਿੱਥੇ ਸਮੇਂ ਲਈ ਆਉਂ ਤਾਂ ਜਾਣੀ 6 ਮਹੀਨਿਆਂ ਦਾ ਸਾਡੇ ਕੋਲੇ ਹੁਣ ਰਾਸ਼ਨ ਆ।
ਆਣ ਮਿਲਦਾ ਪ੍ਰੋਗਰਾਮ।
ਉਸ ਤੋਂ ਬਾਅਦ ਜੇ ਕੋਈ ਲੋੜ ਪਈ ਸਾਡੇ ਨਾਲ ਮਗਰ ਬੰਦੇ ਲੈ ਕੇ ਆਉਣਗੇ ਰਾਸ਼ਨ।
ਤੇ ਤੁਹਾਡੇ ਪ੍ਰਧਾਨ ਜੀ, ਤੁਹਾਡੇ ਕਲੱਬ ਦਾ ਜਿਹੜਾ ਗਾ ਉਹ ਕੀ ਮਨੋਰਥ ਆ, ਮਗਰੋਂ ਤੁਸੀਂ ਕੀ ਕੰਮ?
ਸਾਡੀ ਕਲੱਬ ਆ, ਜੋ ਕਲੱਬ ਸਾਡੀ ਇਹਨਾਂ ਦੀ ਸਹਾਇਤਾ ਕਰ ਰਹੀ ਆ। ਜੋ ਵੀ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ ਲੋੜ ਪਊਗੀ, ਅਸੀਂ ਇਹਨਾਂ ਦੇ ਨਾਲ ਆ। ਅਸੀਂ ਮਗਰੋਂ ਜਿਹੜੀ ਵੀ ਚੀਜ਼ ਦੀ ਉੱਥੇ ਲੋੜ ਹੋਊ, ਕੋਈ ਬੰਦੇ ਨੂੰ ਕੋਈ ਢਿੱਲ ਮੱਠ ਹੁੰਦੀ ਆ ਜਾਂ ਕੋਈ ਵੀ ਚੀਜ਼ ਲੋੜ ਪੈਂਦੀ ਆ, ਕੋਈ ਰਾਸ਼ਨ ਪਾਣੀ ਦੀ ਲੋੜ ਪੈਂਦੀ ਆ, ਅਸੀਂ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਕੋਲੇ ਗੇੜਾ ਸਾਡਾ ਵੱਜਦਾ ਰਹੂਗਾ।
ਰਾਸ਼ਨ ਪਾਣੀ ਦੀ, ਰਾਸ਼ਨ ਪਾਣੀ ਦੀ। ਤੇ ਇੰਨੇ ਜਿਹੜੇ ਬੰਦੇ ਜਾ ਰਹੇ ਜੀ, ਇਹਨਾਂ ਦੇ ਮਤਲਬ ਮਗਰ ਕਣਕ ਨੂੰ ਪਾਣੀ ਲਾਉਣਾ ਵਗੈਰਾ,
ਇਹਨਾਂ ਦੀ ਕਣਕ ਆ ਜਿਹੜੀ ਪਾਣੀ ਧਾਣੀ ਲਾਉਣ ਦਾ, ਜੋ ਵੀ ਅਸੀਂ ਮਤਲਬ ਇੱਥੇ ਰਹੇ ਆ, ਸਾਡੀਆਂ ਕੁਝ ਮਜਬੂਰੀਆਂ ਕਰਕੇ ਅਸੀਂ ਨਹੀਂ ਜਾ ਸਕੇ ਇਹਨਾਂ ਨਾਲ।
ਪਿੰਡ 'ਚ ਮੁੰਡੇ ਹੈਗੇ ਵੀ ਸਾਰਾ ਪ੍ਰਬੰਧ ਕਰਾਂਗੇ।
ਜੋ ਵੀ ਸਾਡੇ ਨਾਲ ਕਲੱਬ ਦੇ ਮੈਂਬਰ ਆ, ਜੋ ਵੀ ਸਾਡੇ ਪਿੰਡ ਦੇ ਸਾਡੇ ਨਾਲ ਸਾਥ ਦਿੰਦੇ ਆ, ਅਸੀਂ ਸਾਰੇ ਜਾਣੇ ਇਹਨਾਂ ਦਾ ਜੋ ਵੀ ਦੇਖਭਾਲ ਆ, ਖੇਤੀਬਾੜੀ ਦਾ ਕੋਈ ਵੀ ਕੰਮ ਹੋਊਗਾ, ਕੋਈ ਪਾਣੀ ਧਾਣੀ ਦਾ ਕੰਮ ਆ, ਕੋਈ ਰੇਹ ਕੂੜੇ ਦਾ ਕੰਮ ਆ, ਰੇਹ ਦੀ ਯੂਰੀਏ ਦੀ ਵੱਡੀ ਸਮੱਸਿਆ ਆ ਗਈ, ਅਸੀਂ ਇਹਨਾਂ ਦਾ ਯੂਰੀਏ ਰੇਹ ਦਾ ਵੀ ਹੱਲ ਕਰਕੇ ਪਹਿਲ ਦੇ ਆਧਾਰ 'ਤੇ ਅਸੀਂ ਇਹਨਾਂ ਦੇ ਖੇਤਾਂ 'ਚ ਪਾਵਾਂਗੇ। ਜੋ ਵੀ ਸਾਡੇ ਪਿੰਡ ਦੇ 30 ਤੋਂ ਲੈ ਕੇ 40 ਬੰਦੇ ਕਿਸਾਨ ਦੇ ਜਥੇਬੰਦੀ ਨਾਲ ਡਕੌਂਦਾ ਨਾਲ ਚੱਲ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ।
ਬੋਲੇ ਸੋ ਨਿਹਾਲ।
ਹਾਂ ਯਾਰ, ਤੇ ਠੀਕ ਹੈ ਨਾ?
ਟਰਾਲੀ 'ਚ ਕੈ ਬੰਦੇ?
ਉਹ ਵਧੀਆ ਕੰਮ।
ਆਹ ਟਰਾਲੀ 'ਚ ਕੀ ਕੀ ਆ? ਰਾਸ਼ਨ ਪਾਣੀ ਆ? ਇਹ ਚੱਲਿਆ ਜੀ। ਇਹ ਟਰਾਲੀ ਦੇ ਵਿੱਚ ਰਾਸ਼ਨ ਆ ਜੀ, ਰਾਸ਼ਨ, ਡੀਜ਼ਲ।
ਇੱਥੇ ਆਪਾਂ ਪੂਰੇ ਆ ਬੰਦੇ ਤਾਂ ਮਟਰ ਵਾਲੀ ਦਾ ਭਰੀ ਪਈ ਆ ਭੈਣ।
ਲੀੜੇ।
ਠੀਕ ਆ ਹੁਣ। ਉਹ ਪੂਰੇ ਆ ਉਹਨਾਂ ਦੇ ਬੰਦੇ ਤਾਂ।
ਆਪਣੇ ਮੇਰੇ ਲਾਈਵ ਲਾਈਵ ਚੱਲਦਾ ਫੇਸਬੁੱਕ ਤੇ ਲਾਈਵ। ਇਹਦਾ ਧੱਕਾ ਮਾਰੂਗਾ ਜਾਂ ਤਾਂ ਫਿਰ ਖਾਲੀ ਕਰ ਲਓ, ਇਹਦਾ ਇੱਕ ਹੀ ਹੱਲ ਆ, ਹੋਰ ਤਾਂ ਕੋਈ ਹੱਲ ਨਹੀਂ ਇਹਦਾ, ਜਾਂ ਟਰਾਲੀ।